ਪਿਆਰੇ ਵਿਦਿਆਰਥੀਓ, ਤੁਸੀਂ ਮੇਰੇ ਨਾਲ ਚਰਚਾ ਕਰ ਰਹੇ ਹੋ ਉਹਨਾਂ ਕਾਨੂੰਨਾਂ ਦੇ ਉੱਪਰ ਜਿਹੜੇ ਸਰਕਾਰੀ ਪ੍ਰਾਪਰਟੀ ਦੀ ਰੱਖਿਆ ਕਰਦੇ ਨੇ, ਸ ਸਰਕਾਰੀ ਕੰਮਕਾਜ ਨਿਰਵਿਘਨ ਚੱਲਦਾ ਰਹੇ ਉਹਦੇ ਵਿੱਚ ਸਹਾਇਕ ਸਿੱਧ ਹੁੰਦੇ ਨੇ। ਜੇ ਕੋਈ ਵਿਅਕਤੀ ਕਿਸੇ ਸਰਕਾਰੀ ਕਰਮਚਾਰੀ ਨੂੰ ਚੋਟ ਮਾਰਦਾ ਹੈ, ਧਮਕੀ ਦਿੰਦਾ ਹੈ, ਤਾਂ ਉਸ ਨੂੰ ਧਾਰਾ ਤਿੰਨ ਸੌ ਬੱਤੀ, ਤਿੰਨ ਸੌ ਸੈਂਤੀ ਤਹਿਤ ਪੰਜ ਸਾਲ ਦੀ ਕੈਦ ਪਲੱਸ ਫਾਈਨ ਭੁਗਤਣਾ ਪੈ ਸਕਦਾ ਹੈ। ਜੇ ਕੋਈ ਵਿਅਕਤੀ ਸਰਕਾਰੀ ਦਫ਼ਤਰ ਵਿੱਚ ਘੁਸ ਘੁਸਪੈਠ ਕਰ ਜਾਂਦਾ ਹੈ ਤਾਂ ਉਸ ਨੂੰ ਆਈ ਪੀ ਸੀ ਦੀ ਧਾਰਾ ਚਾਰ ਸੌ ਤਰਤਾਲੀ ਅਤੇ ਚਾਰ ਸੌ ਪੰਤਾਲੀ ਤਹਿਤ ਛੇ ਸਾਲ ਦੀ ਕੈਦ ਪਲੱਸ ਫਾਈਨ ਭੁਗਤਣਾ ਪੈ ਸਕਦਾ ਹੈ। ਇਹਨਾਂ ਕਾਨੂੰਨਾਂ ਦੀ ਜਾਣਕਾਰੀ ਤੁਹਾਨੂੰ ਖੁਸ਼ ਰੱਖ ਸਕੇਗੀ, ਕਿਉਂਕਿ ਤੁਸੀਂ ਉਹਨਾਂ ਲੋਕਾਂ ਤੋਂ ਬਚ ਸਕੋਗੇ ਜਿਨ੍ਹਾਂ ਬਾਰੇ ਸਿਆਣਿਆਂ ਨੇ ਕਿਹਾ ਹੈ, ਅੱਗ ਲਾਈ ਡੱਬੂ ਕੰਧ 'ਤੇ। ਹੁਣ ਡੱਬੂ ਅੱਗ ਲਾ ਕੇ ਕੰਧ 'ਤੇ ਨਹੀਂ ਜਾ ਸਕੇਗਾ। ਇਸ ਦੇ ਨਾਲ ਤੁਸੀਂ ਆਪਣਾ ਜੀਵਨ ਖੁਸ਼ੀ-ਖੁਸ਼ੀ ਬਿਤਾ ਸਕੋਗੇ। ਤੁਹਾਡੇ ਮਾਤਾ ਪਿਤਾ ਵੀ ਤੁਹਾਡੇ ਨਾਲ ਖੁਸ਼ ਰਹਿਣਗੇ। ਤੁਹਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਵੀ ਅਨੁਸ਼ਾਸਿਤ ਰਹਿਣਗੀਆਂ। ਇਸ ਦੇ ਨਾਲ ਹੀ ਆਪ ਜੀ ਦਾ ਬਹੁਤ ਬਹੁਤ ਧੰਨਵਾਦ।